ਕਮਲਜੀਤ ਜੀ, ਜਿਹੜਾ ਇਹ ਸੈਮੀਨਾਰ ਹੋਣ ਜਾ ਰਿਹਾ, ਸਭ ਤੋਂ ਪਹਿਲਾਂ ਇਹ ਦੱਸੋ ਕਿ ਇਹਦੀ ਜ਼ਰੂਰਤ ਕਿਉਂ ਮਹਿਸੂਸ ਹੋਈ ਤੁਹਾਨੂੰ?
ਜ਼ਰੂਰਤ ਇਸ ਤਰ੍ਹਾਂ ਮਹਿਸੂਸ ਹੋਈ ਕਿ ਕਈ ਵਾਰੀ ਜਦੋਂ ਇੰਡੀਆ ਤੋਂ ਆਪਣੇ ਕੋਈ ਨਿਊ ਇਮੀਗ੍ਰੈਂਟਸ ਆਉਂਦੇ ਨੇ, ਉਹ ਟੀਚਰਸ ਹੁੰਦੇ ਨੇ ਬੈਕ ਹੋਮ, ਜਾਂ ਕਈਆਂ ਲੜਕੀਆਂ ਨੇ ਤਾਂ ਮਾਸਟਰਸ ਵੀ ਕੀਤੀ ਹੈ, ਬੀਐਡ ਵੀ ਕੀਤੀ ਹੈ, ਪਰ ਇੱਥੇ ਆ ਕੇ ਉਹਨਾਂ ਨੂੰ ਇੱਥੋਂ ਦਾ ਪ੍ਰੋਸੈਸ ਦਾ ਨਹੀਂ ਪਤਾ ਲੱਗਦਾ ਕਿ ਜੇ ਉਹ ਪਿੱਛੇ ਟੀਚਰ ਸੀ ਤੇ ਹੁਣ ਇੱਥੇ ਟੀਚਰ ਕਿਸ ਤਰ੍ਹਾਂ ਬਣਨਾ ਵਾ। ਤੇ ਉਹਦੇ ਵਾਸਤੇ ਅਸੀਂ ਇਹ ਸੋਚਿਆ ਕਿ ਉਹਨਾਂ ਨੂੰ ਇੱਕ ਇਨਫੋਰਮੇਸ਼ਨ ਸੈਸ਼ਨ ਦੇਈਏ, ਜਿਹਦੇ ਵਿੱਚ ਉਹਨਾਂ ਨੂੰ ਦੱਸੀਏ ਕਿ ਉਹ ਇੱਥੇ ਆ ਕੇ ਓਨਟੇਰੀਓ ਦੇ ਵਿੱਚ ਟੀਚਰ ਕਿਸ ਤਰ੍ਹਾਂ ਬਣ ਸਕਦੇ ਹਨ।
ਜੀ, ਜਿਹੜੇ ਵੀ ਲੋਕ ਇਸ ਇਵੈਂਟ ਨੂੰ ਅਟੈਂਡ ਕਰਨਗੇ, ਕੀ ਉਹ ਕੁਐਸਚਨਸ ਵੀ ਪੁੱਛ ਸਕਦੇ ਆ ਉਹਨਾਂ ਦੇ ਕੇਸ ਤੇ ਆਧਾਰਿਤ?
ਹਾਂਜੀ, ਕੁਐਸਚਨ ਵੀ ਪੁੱਛ ਸਕਣਗੇ। ਜਿਸ ਤਰ੍ਹਾਂ ਇਹ ਏਜੰਡਾ ਅਸੀਂ ਇਹਦੇ ਵਿੱਚ ਆਪਣੇ ਫਲਾਇਰ ਵਿੱਚ ਵੀ ਲਿਖਿਆ ਹੋਇਆ ਕਿ ਜਿਸ ਤਰ੍ਹਾਂ ਅਸੀਂ ਜ਼ਿਆਦਾ ਗੱਲਬਾਤ ਇਹਦੇ ਬਾਰੇ ਕਰ ਲਈ ਹੈ ਕਿ foreign-trained teachers ਨੂੰ ਇੱਥੇ ਟੀਚਰ ਕਿਸ ਤਰ੍ਹਾਂ ਬਣ ਸਕਦੇ ਨੇ, ਉਹਦੇ ਬਾਰੇ ਜਾਣਕਾਰੀ ਦਿੱਤੀ ਜਾਵੇਗੀ ਤੇ ਇੱਕ ਅਰਲੀ ਚਾਈਲਡਹੁੱਡ ਐਜੂਕੇਟਰਸ ਬਾਰੇ ਵੀ ਦੱਸਿਆ ਜਾਏਗਾ, ਕਿਉਂਕਿ ਉਹਦੇ ਵਾਸਤੇ ਵੀ ਹੁਣ ਬਹੁਤ ਸਾਰੀਆਂ ਜੌਬਸ ਆ ਗਈਆਂ ਨੇ। ਡੇ ਕੇਅਰ 'ਚ ਵੀ ਕੰਮ ਕਰ ਸਕਦੇ ਨੇ, ਸਕੂਲਸ ਦੇ ਵਿੱਚ ਵੀ ECE teachers ਲੱਗ ਸਕਦੇ ਨੇ। ਉਹਦੇ ਬਾਰੇ ਥੋੜ੍ਹੀ ਬਹੁਤੀ ਜਾਣਕਾਰੀ ਦਿੱਤੀ ਜਾਏਗੀ। ਹੋਰ ਰੈਜ਼ਿਊਮੇ ਕਿਸ ਤਰ੍ਹਾਂ ਲਿਖਣਾ ਵੈ ਟੀਚਰ ਬਣਨ ਵਾਸਤੇ, ਉਹਦੇ ਬਾਰੇ ਦੱਸਿਆ ਜਾਏਗਾ, ਜਾਂ ਇੰਟਰਵਿਊ ਦੇਣ ਦੇ ਸਮੇਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਵੈ, ਉਹਦੇ ਬਾਰੇ ਵੀ ਥੋੜ੍ਹੀ ਬਹੁਤੀ ਜਾਣਕਾਰੀ ਦਿੱਤੀ ਜਾਏਗੀ। ਆਬਵੀਅਸਲੀ ਜੇ ਉਹਨਾਂ ਕੋਲ ਕੋਈ ਕੁਐਸਚਨ ਹੋਏਗਾ ਤੇ ਉਹ ਵੀ ਪੁੱਛ ਸਕਦੇ ਨੇ। ਸੈਮੀਨਾਰ ਹੋ ਰਿਹਾ ਜੇ ਸੇਵ ਮੈਕਸ ਸਪੋਰਟਸ ਸੈਂਟਰ ਦੇ ਵਿੱਚ ਸੈਟਰਡੇ April 20th ਨੂੰ ਸਵੇਰੇ 11 ਵਜੇ, ਤੇ ਇਹਦੇ ਵਿੱਚ ਇਨਫੋਰਮੇਸ਼ਨ ਇਸ ਤਰ੍ਹਾਂ ਦਿੱਤੀ ਜਾਏਗੀ ਕਿ ਜੇ ਤੁਸੀਂ foreign-trained teacher ਹੋ ਤੇ ਓਨਟੇਰੀਓ ਦੇ ਵਿੱਚ ਓਨਟੇਰੀਓ ਕਾਲਜ ਆਫ ਟੀਚਰਸ ਦੇ ਨਾਲ ਅਸੀਂ ਕਿਸ ਤਰ੍ਹਾਂ ਅਪਲਾਈ ਕਰਨਾ ਤੇ ਕੀ ਕੀ ਰਿਕੁਆਇਰਮੈਂਟਸ ਹੋਣਗੀਆਂ ਉਹਦੇ ਵਾਸਤੇ, ਇਹਦੇ ਬਾਰੇ ਜਾਣਕਾਰੀ ਦਿੱਤੀ ਜਾਵੇਗੀ। ਤੇ ਫਿਰ ਜਦੋਂ ਉਹ ਪ੍ਰੋਸੈਸ ਸਾਰਾ ਕੰਪਲੀਟ ਕਰ ਲੈਣਗੇ, ਕਿਉਂਕਿ ਓਨਟੇਰੀਓ ਕਾਲਜ ਆਫ ਟੀਚਰਸ we even ਜੇ ਤੁਸੀਂ ਇੰਡੀਆ ਤੋਂ ਟੀਚਰ ਬਣ ਕੇ ਆਏ ਹੋ ਤਾਂ ਇੰਡੀਆ ਤੋਂ ਵੀ ਉਹ ਉਹਨਾਂ ਦੇ ਸਰਟੀਫਿਕੇਟ ਦੀ ਵੈਰੀਫਾਈ ਕਰਦੇ ਨੇ ਜਾਂ ਉਹਨਾਂ ਨੂੰ ਕ੍ਰੈਡੈਂਸ਼ੀਅਲਸ ਉੱਥੋਂ ਸਿੱਧੇ ਆਉਂਦੇ ਨੇ ਡਾਇਰੈਕਟ ਉਹਨਾਂ ਕੋਲ। ਤੇ ਇਹ ਸਾਰੀ ਜਾਣਕਾਰੀ ਉਹਨਾਂ ਨੂੰ ਦਿੱਤੀ ਜਾਏਗੀ ਤਾਂ ਕਿ ਉਹ ਆਪਣਾ ਪ੍ਰੋਸੈਸ ਇੱਥੇ ਸ਼ੁਰੂ ਕਰ ਸਕਣ ਤੇ ਟੀਚਰ ਬਣ ਸਕਣ।
ਕਮਲਜੀਤ ਜੀ, ਤੁਸੀਂ ਖੁਦ ਇੱਕ ਟੀਚਰ ਰਿਟਾਇਰਡ ਹੋ, ਕਿਸ ਤਰ੍ਹਾਂ ਦੇ ਚੈਲੰਜਸ ਤੁਹਾਡੇ ਖਿਆਲ ਦੇ ਵਿੱਚ ਟੀਚਰਸ ਨੂੰ ਆਉਂਦੇ ਆ ਜਿਹੜੇ foreign-trained ਹੁੰਦੇ ਆ ਇੱਥੇ ਕੈਨੇਡਾ ਵਿੱਚ ਆ ਕੇ?
ਕਲਚਰਲੀ ਵੀ ਡਿਫਰੈਂਸਿਸ ਹੈਗੇ ਨੇ, ਪਰ ਮੈਂ ਜੇ ਸੋਚਾਂ ਤੇ ਈਵਨ ਜਦੋਂ ਮੈਂ ਵੀ ਆਈ ਸੀ ਇੰਡੀਆ ਵਿੱਚ, ਅਸੀਂ ਜਿੰਨੀ ਮਰਜ਼ੀ ਐਜੂਕੇਸ਼ਨ ਲਈ ਹੋਵੇ, ਪਰ ਸਾਨੂੰ ਨਾ ਕਨਵਰਸੇਸ਼ਨ ਜਾਂ ਸਪੀਕਿੰਗ ਦੇ ਵਿੱਚ ਇੰਨੀ ਮਤਲਬ ਵੀ ਅਸੀਂ ਨਹੀਂ ਹੁੰਦੇ, ਓਨੇ ਮਾਹਰ ਨਹੀਂ ਹੁੰਦੇ, ਤੇ ਉਹਦੇ ਵਿੱਚ ਵੀ ਥੋੜ੍ਹਾ ਕੋਈ ਐਕਸੈਂਟ ਵੀ ਫਰਕ ਹੁੰਦਾ, ਤੇ ਐਕਸੈਂਟ ਇੱਥੇ ਅਡੋਪਟ ਕਰਦਿਆਂ ਕਈ ਵਾਰੀ ਕੁਝ ਸਾਲ ਲੱਗ ਜਾਂਦੇ ਆ, ਇੱਕਦਮ ਚੇਂਜ ਨਹੀਂ ਹੁੰਦਾ।
ਸੋ ਥੋੜ੍ਹੇ ਬਹੁਤੇ ਇਸ ਤਰ੍ਹਾਂ ਦੇ ਵੀ ਆ ਸਕਦੇ ਆ। ਹੋਰ ਬੱਚਿਆਂ ਨੂੰ ਹੈਂਡਲ ਕਿਸ ਤਰ੍ਹਾਂ ਕਰਨਾ ਵੈ, ਉਹਦੇ ਬਾਰੇ ਵੀ ਥੋੜ੍ਹਾ ਫਰਕ ਹੈ ਕਿ ਇੱਥੋਂ ਦੇ ਬੱਚਿਆਂ ਨੂੰ ਅਸੀਂ ਕਿਸ ਤਰ੍ਹਾਂ ਪੜ੍ਹਾ ਸਕਦੇ ਹਾਂ, ਜਾਂ ਇੰਡੀਆ ਦਾ ਪ੍ਰੋਸੈਸ ਜਦੋਂ ਮੈਂ ਆਈ ਸੀ ਉਦੋਂ ਤਾਂ ਡਿਫਰੈਂਟ ਸੀ, ਹੁਣ ਹੋ ਸਕਦਾ ਚੇਂਜ ਹੋ ਗਿਆ ਹੋਵੇ ਤੇ ਮੈਨੂੰ ਪਤਾ ਨਹੀਂ, ਪਰ ਉਹਦੇ ਵਿੱਚ ਵੀ ਥੋੜ੍ਹਾ ਜਿਹਾ ਡਿਫਰੈਂਸ ਹੈਗਾ ਵਾ ਕਿ ਉਹਨਾਂ ਨੂੰ ਅਸੀਂ ਹੈਂਡਲ ਕਿਸ ਤਰ੍ਹਾਂ ਕਰਨਾ, ਡਿਸਿਪਲਨ ਮੇਨਟੇਨ ਕਿਵੇਂ ਰੱਖਣਾ ਕਲਾਸ ਦੇ ਵਿੱਚ ਸੀ। ਉਹ ਡਿਫਰੈਂਟ ਵੇਜ਼ ਹੈ, ਕਈ ਵਾਰੀ ਉਹ ਸਾਨੂੰ ਸਿੱਖਣੇ ਪੈਂਦੇ ਆ।
ਹੋਰ ਕੋਈ ਇਨਫੋਰਮੇਸ਼ਨ ਜਿਹੜੀ ਤੁਸੀਂ ਇਸ ਸੈਮੀਨਾਰ ਦੇ ਬਾਰੇ ਚ ਸ਼ੇਅਰ ਕਰਨਾ ਚਾਹੋ?
ਇਹਦੇ ਵਿੱਚ ਥੋੜ੍ਹੀ ਜਿਹਾ ਇੱਕ ਇਹ ਇਸ਼ੂ ਆਇਆ ਕਿ ਉਹਨਾਂ ਦੇ ਰੂਮ ਜਿਹੜੇ ਨੇ ਨਾ, ਉਹ ਬਹੁਤੇ ਵੱਡੇ ਨਹੀਂ ਹੈਗੇ, ਤੇ ਉਹ ਕਹਿੰਦੇ 35-40 ਤੱਕ ਹੀ ਅਸੀਂ ਲੋਕਾਂ ਨੂੰ ਇਹ ਇਨਫੋਰਮੇਸ਼ਨ ਦੇ ਸਕਦੇ ਹਾਂ ਉਹਦੇ ਵਿੱਚ। ਤੇ ਅਸੀਂ ਇਸ ਤਰ੍ਹਾਂ ਸੋਚਿਆ ਕਿ ਜੇ ਹੋ ਸਕਦਾ ਜ਼ਿਆਦਾ ਆ ਜਾਣ ਸਾਡੇ ਕੋਲ, ਤੇ ਅਸੀਂ ਉਹਨਾਂ ਦੇ ਨਾਮ ਨੰਬਰ ਲੈ ਲਵਾਂਗੇ ਤੇ ਉਹਨਾਂ ਨੂੰ ਅਸੀਂ ਉਹਨਾਂ ਵਾਸਤੇ ਇੱਕ ਹੋਰ ਸੈਸ਼ਨ ਅਰੇਂਜ ਕਰ ਲਵਾਂਗੇ, ਤਾਂ ਕਿ ਸਾਰਿਆਂ ਨੂੰ ਇਹ ਇਨਫੋਰਮੇਸ਼ਨ ਮਿਲ ਸਕੇ ਤੇ ਕੋਈ ਵੀ ਇਹਦੇ ਤੋਂ ਵਾਂਝਾ ਨਾ ਰਵੇ।